ਹਾਂਜੀ ਮਿੱਤਰੋ, ਕੀ ਹਾਲ ਨੇ ਸਾਰੇ ਵੀਰਾਂ ਦੇ? ਤੇ ਲਓ ਜੀ, ਸਵਾਗਤ ਹੈ ਫਿਰ ਤੁਹਾਡਾ ਅੱਜ ਨਵੀਂ ਵੀਡੀਓ ਦੇ ਵਿੱਚ। ਤੇ ਬਾਬੇ ਸਾਜਰੇ ਸਾਜਰੇ ਉੱਠ ਖੜੇ, ਖੇਤ ਗੇੜਾ ਮਾਰਿਆ ਹੁੰਦਾ। ਜਿਹੜੇ ਆਪਣੇ ਆਲੂ ਪਹਿਲਾਂ ਦੇ ਬੀਜੇ ਵੇ ਤੇ ਨਿਕਲਣ ਲੱਗ ਗਏ ਤਕਰੀਬਨ। ਅੱਜ ਸਾਰੀ ਖੁੱਡ ਬਰਾਬਰ ਆਏ ਖੜੇ ਨੇ ਬਈ, ਕੱਲ ਤੱਕ ਐਨ ਨਿਕਲੇ ਆਉਣਗੇ। ਤੇ ਕੱਲ ਬਈ ਜੀਰੀ ਦਾ ਵੀ ਚੱਲੀ ਜਾਂਦਾ ਸੀ ਕੰਮ ਤੇ ਆਲੂਆਂ ਦਾ ਵੀ ਚੱਲੀ ਜਾਂਦਾ ਸੀ ਕੰਮ। ਤੇ ਹੁਣ ਪਹਿਲਾਂ ਟਰਾਲੀਆਂ ਭਰੀਆਂ ਖੜੀਆਂ ਨੇ ਬਈ ਤਿੰਨ ਕੁ, ਉਹ ਲਾ ਕੇ ਆਉਣੇ ਆ। ਫਿਰ ਜੀਰੀ ਵੀ ਵੱਢਣੀ ਆ ਬਾਈ, ਆਲੂ ਵੀ ਬੀਜਣੇ ਨੇ, ਜ਼ਮੀਨ ਵੀ ਤਿਆਰ ਕਰਨੀ ਆ, ਬੀ ਵੀ ਸਟੋਰ ਚੋਂ ਕਢਾ ਕੇ ਲਾਉਣਾ, ਕੰਮ ਬਹੁਤ ਜ਼ਿਆਦੇ ਨੇ। ਤੇ ਲਓ ਜੀ ਫਿਰ ਮਾਰੋ ਝਾਤੀ। ਇਹ ਬਾਈ ਦੇਖ ਲਓ, ਸਤਾਰਾਂ ਫੁੱਟੀ ਭਰੀ ਵੀ ਇੱਕ, ਉਹ ਇੱਕੀ ਫੁੱਟੀ ਭਰੀ ਹੋਈ ਆ। ਤੇ ਕੱਲ ਮੈਂ ਲੱਗਦਾ ਤੇ ਇੱਕ ਦੋ ਗੇੜੇ ਲਾ ਵੀ ਆਇਆ ਤੀ। ਉਹ ਦੂਜੀ ਵੀ ਭਰੀ ਸੀ ਉਧਰ, ਮਸ਼ੀਨਾਂ ਖੜਾ ਪਾਈ। ਤੇ ਇਹਨੂੰ ਪਾਉਣਾ ਬਾਈ ਹੁਣ ਤਿੰਨੇ ਟਰੈਕਟਰ ਲਿਜਾ ਕੇ ਤਿੰਨੇ ਟਰਾਲੀਆਂ ਲਾਹੇ ਉਹਨੇ ਪਹਿਲਾਂ, ਤੇ ਫੇਰ ਬਾਕੀ ਫਿਰ ਆਪਾਂ ਬਾਅਦ ਚ। ਇੱਕ ਟਰਾਲੀ ਮੈਂ ਸਟੋਰ ਨੂੰ ਲੈ ਜਾਊਂਗਾ, ਬਾਕੀ ਇਹ ਜੀਰੀ ਵਢਾ ਲੈਣਗੇ ਬਾਈ ਦੋ ਨਾਲ, ਠੀਕ ਆ। ਤੇ ਆਪਣੇ ਵਾਲੀ ਟਰਾਲੀ ਬਾਈ ਗਈ ਵੀ ਆ, ਭਰਤ ਜਾ ਪਾ ਰਹੇ ਨੇ ਆਪਣੇ ਬੰਦੇ, ਸ਼ੈੱਡ ਪਾਇਆ ਉਹਨਾਂ ਨੇ, ਉਹ ਫਿਰ ਲਿਫਟ ਵਾਲੀ ਕਰਕੇ ਉਹਨੂੰ ਲੈ ਗਏ ਤੇ ਠੀਕ ਆ। ਤੇ ਸਾਮਾ ਖੜਾ ਪੂਰਾ, ਤੇ ਕੱਢਦੇ ਆ ਫਿਰ ਟਰੈਕਟਰ ਟਰੂਟਰ। ਉਹ ਧਰ ਦੋ ਭਾਈ ਗਲਾਸਾਂ ਨੂੰ। ਭੈਣ ਚੋਦ ਨੌ ਵਜੇ ਤਾਂ ਤੁਸੀਂ ਉੱਠਦੇ ਹੋ, ਦੂਏ ਬੰਦੇ ਵੀ ਨਹੀਂ ਕੰਮ ਕਰਨ ਜੋਗੇ ਛੱਡਦੇ, ਉੱਠ ਕੇ ਸਾਲਾ ਇਹਨਾਂ ਨੂੰ ਸੰਦਾਂ ਨੂੰ ਦੇਖਣ ਲੱਗ ਜੂਗਾ। ਦੱਸ ਇਹਨਾਂ ਦਾ ਕੀ ਦੇਖੇਂਗਾ ਤੂੰ? ਲੈ ਹੁਣ ਚਾਹ ਦਾ ਗਲਾਸ ਚੱਕੀ ਫਿਰਦਾ, ਦੋ ਘੰਟੇ ਚੁਸਕੀਆਂ ਲੈ ਲੈ ਇਹਨੇ ਚਾਹ ਪੀਣੀ ਆ।
ਹੌਲੀ ਹੌਲੀ ਸਰੀਰ ਹੌਲੀ ਕਰ।
ਹੂੰ ਹਜੇ ਰਾਤ ਮੈਨੂੰ ਕਹਿੰਦਾ ਕਹਿੰਦਾ ਆਪਾਂ ਜ਼ਮੀਨ ਤਿਆਰ ਕਰਦੇ ਆ। ਜੇ ਰਾਤ ਬਸ ਰਾਤ ਲੱਗ ਜਾਂਦੀ ਫੇਰ ਨਹੀਂ ਤੀ ਹੁਣ ਉੱਠਦਾ ਤੂੰ ਗਿਆਰਾਂ ਬਾਰਾਂ ਵਜੇ ਤੱਕ।
ਰਾਤ ਵਾਲੀਬਾਲ ਖੇਲ ਕੇ ਆਇਆ, ਪੰਜ ਦੇ ਪੰਜ ਮੈਚ ਜਿੱਤੇ, ਇੱਕ ਜ਼ੀਰੋ ਵਾਲਾ ਕਰਤਾ ਉਹਨਾਂ ਨੇ।
ਹੂੰ ਤੇ ਬਾਈ ਮੁੰਡਾ ਗੇਮ ਕੰਨੀ ਵੀ ਥੋੜਾ ਜਿਹਾ ਧਿਆਨ ਰੱਖਦਾ, ਨਾਲ ਵਾਹੀ ਦਾ ਸ਼ੌਂਕ, ਨਾਲ ਗੇਮਾਂ ਦਾ ਸ਼ੌਂਕ, ਸ਼ੌਂਕ ਅਵੱਲੇ ਸਰਦਾਰਾਂ ਦੇ। ਤੇ ਬਾਈ ਉਹ ਆਪਣਾ ਉਹ ਕਿਹੜਾ ਫਾਰਮ ਕਹਿੰਦੇ ਹੁੰਦੇ ਉਹਨੂੰ ਆਪਾਂ?
ਉਹ ਮੁਰਗੀ ਫਾਰਮ
ਮੁਰਗੀ ਮੁਰਗੀ ਫਾਰਮ। ਤੇ ਉਹਦੇ 'ਚ ਬਾਈ ਹੁਣ ਪਾਥੀਆਂ ਪੂਥੀਆਂ ਦਾ ਸਟਾਕ ਲਾਇਆ ਹੋਇਆ। ਇਹ ਵੀ ਆਪਾਂ ਇਹ ਵੀ ਆਪਾਂ ਭਰਾਂਗੇ, ਇਹ ਵੀ ਭਰਾਂਗੇ ਆਪਾਂ ਲਿਆ ਕੇ, ਬਾੜਸ ਲਿਆ ਕੇ ਭਰ ਦੇਣਾ ਇਹ।
ਉਹ ਆਪ ਬਣਾਇਆ ਸੀ ਅਸੀਂ, ਮਿਸਤਰੀ ਭੱਜ ਗਿਆ ਕੈਨੇਡਾ ਉਹ ਬਾਈ ਅਸੀਂ ਮੁਰਗੇ ਖਾਣ ਦੇ ਸ਼ੌਕੀਨ ਆ, ਤੈਨੂੰ ਪਤਾ ਮੁਰਗੇ ਖਾਣ ਦਾ ਸ਼ੌਕੀਨ ਜੱਟ।
ਹੂੰ ਆਪੇ ਖਾ ਗਏ ਸਾਲੇ, ਸਾਰਾ ਭਰਿਆ ਆ, ਆਪੇ ਖਾ ਗਏ।
ਹੋਰ ਇਹ ਜਿਹੜੇ ਇਹ ਮੁਰਗੇ ਹੁੰਦੇ ਨੇ ਫ੍ਰੀ ਮਾਈਂਡ ਹੁੰਦੇ ਨੇ, ਮਤਲਬ ਇਹਨਾਂ ਨੂੰ ਕੋਈ ਫੀਡ ਨਹੀਂ ਪਾਈਦੀ ਜਾਂ ਕੁਛ ਹੋਰ ਨਹੀਂ।
ਜਿਹੜਾ ਬਾਈ ਜਿਹੜਾ ਜਿਹੜਾ ਬੰਦਾ ਸਾਡੇ ਮੁਰਗੇ ਲੈ ਕੇ ਗਿਆ
ਹੁਣ ਇਹ ਇੱਧਰ ਨੂੰ ਫਿਰ ਕੇ ਆਏ ਹੋ, ਮਤਲਬ ਆਪਣੀ ਖੁਰਾਕ ਆਪ ਕਲੈਕਟ ਕਰਦੇ ਨੇ।
ਹੈ ਓਏ ਉਹਦੇ ਜੀ, ਜਿਹੜਾ ਬੰਦਾ ਜਿਹੜਾ ਬੰਦਾ ਆਪਣੇ ਮੁਰਗੇ ਲੈ ਕੇ ਗਿਆ ਉਹਨੇ ਸਾਲੇ ਨੇ ਗਾਹਾਂ ਪੈਸੇ ਵੀ ਨਹੀਂ ਦਿੱਤੇ ਆਪਣੇ।
ਇਹਨਾਂ 'ਚ ਨਿਰੀ ਜਾਨ ਹੁੰਦੀ ਹੈ, ਦੇਸੀ ਅੰਡੇ ਹੁੰਦੇ ਆ।
ਆਪਾਂ ਤਾਂ ਬਹੁਤ ਘਾਟੇ 'ਚ ਆ ਗਏ ਤੇ ਬ్రో ਬ్రੋ ਬਹੁਤ ਘਾਟੇ 'ਚ ਆ ਗਏ ਤੀ ਆਪਾਂ।
ਮੁਰਗੀਆਂ ਵਾਪਸ ਕਰਕੇ ਸਾਡੀਆਂ ਪਾਈਏ ਫਿਰ ਟਰਾਲੀਆਂ।
ਚਲੋ ਜੀ ਚਲੋ,
ਤੇ ਬਾਈ ਹਾਲੈਂਡ ਦੇ ਇੱਕੀ ਫੁੱਟੀ ਦੀ ਲਿਫਟ ਨਹੀਂ ਚੱਕੀ ਹੈਗੀ।
ਬਾਈ ਦੋ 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 ਬੰਦੇ ਉਹਦੀਆਂ ਮਿੰਨਤਾਂ ਕਰਦੇ ਆਂ ਅਸੀਂ ਕਦੇ ਵੀ, ਭਾਈ ਉੱਠ ਖੜ, ਉੱਠ ਖੜ, ਉੱਠ ਖੜ।
ਹਾਲੈਂਡ ਦੇ ਇੱਕੀ ਫੁੱਟੀ ਦੀ ਲਿਫਟ ਨਹੀਂ ਚੱਕੀ ਹੈਗੀ ਰਾਤ। ਅੱਠ ਸੌ ਪਚਵੰਜਾ ਬਈ ਚੱਕ ਦਿੰਦਾ ਲਿਫਟ, ਕਾਮਯਾਬ ਅੱਠ ਸੌ ਪਚਵੰਜਾ।
ਆਏ ਹਾਏ ਆਏ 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 ਹਾਏ
ਹਾਲੈਂਡ ਦੀ ਘਾਟ ਆ ਯਾਰ ਇਹ, ਪਤਾ ਨਹੀਂ ਤਾਂ।
ਬਾਈ, ਪਤਾ ਕੀ ਗੱਲ ਆ, ਤੁਹਾਨੂੰ ਮੈਂ ਦੱਸਦਾ। ਹੁਣ ਆਹ ਟਰਾਲੀ ਤੀ ਕੱਲ ਅਸੀਂ ਨੇ ਕੱਢੀ ਇਹ ਹਾਲੈਂਡ, ਮਗਰੋਂ ਦੋ ਟਰੈਕਟਰ ਲਾ ਕੇ ਕੱਢੀ, ਇੱਕ ਜੌਂਡੀਅਰ ਲਾਇਆ ਸਾਈਡ ਤੇ, ਕਿਉਂ ਇੱਕ ਦਾ ਚਲੋ ਟਰੈਕਟਰ ਹੌਲਾ ਉਹ ਮੂਹਰੋਂ ਆਪਾਂ ਮੰਨਦੇ ਆ, ਮੂਹਰੋਂ ਖੜਾ ਹੋ ਜਾਂਦਾ ਸੀ ਉਹ। ਤੇ ਉਦੋਂ ਬਾਅਦ ਬਾਈ ਰੇਸ ਦਿੱਤੀ ਤੇ ਤਾਂ ਉਹ ਲਿਫਟ ਚੱਕਦਾ ਇਹਦੀ, ਪਤਾ ਨਹੀਂ ਕੀ ਚੱਕਰ ਆ, ਏਜੰਸੀ ਵਾਲਿਆਂ ਨੂੰ ਕਹਾਂਗੇ ਯਾਰ ਹੁਣ, ਕਿਉਂ ਜਿਹੇ ਉਹ ਟਰੈਕਟਰ ਫੋਰ ਵੀਲ ਆ ਸਵਰਾਜ ਨਹੀਂ ਤੇ ਜੀ ਸਵਰਾਜ ਚਾਹੇ ਫੋਰ ਵੀਲ ਆ, ਮੂਹਰੋਂ ਭਾਰੀ, ਆਪਾਂ ਮੂਹਰੇ ਵਜਨ ਵੀ ਅਸੀਂ ਦੋ ਜਾਣੇ ਉਹਦੇ ਮੂਹਰੇ ਖੜ ਗਏ ਤੇ ਰਾਤ ਹਾਲੈਂਡ ਦੇ, ਤੇ ਬਾਈ ਉਹਨੇ ਫੇਰ ਵੀ ਜਾਣੀ ਰੇਸ ਦੇ ਕੇ ਲਿਫਟ ਚੱਕੀ ਯਾਰ, ਬੰਦ ਰੇਸ ਤੇ ਲਿਫਟ ਚੱਕਣੀ ਚਾਹੀਦੀ ਆ।
ਜਾਂ ਵੱਡੇ ਟਾਇਰ ਮੂਰਲੇ ਵੱਡੇ ਟਾਇਰ ਲਾਉਣ ਕਰਕੇ ਨਾ ਹੋਵੇ।
ਕਿਉਂ ਹੁਣ ਕਿੰਨੀ ਕੁ ਜੀਰੀ, ਡੇਢ ਸੌ ਕੁਆਂਟਲ ਜੀਰੀ ਦਾ ਹੋਊਗਾ ਇਹਦੇ ਚ। ਉਦੋਂ ਉਹਦੇ ਚ ਇੱਕੀ ਫੁੱਟੀ ਚ ਤੇ ਜੀ ਇੱਕ ਸੌ ਬਾਹਠ ਤੇ ਜਾਣੀ ਇਹਦੇ ਚ ਲਾ ਲਾ ਵੀ ਬਾਰਾਂ ਕੁ ਕੁਆਂਟਲ, ਪੰਦਰਾਂ ਉਹਦੇ ਨਾਲੋਂ ਘੱਟ ਹੋਣਗੇ, ਪੰਦਰਾਂ ਲਾ ਲਾ ਚੱਲ ਘੱਟ ਹੋਣਗੇ। ਪਰ ਬਾਈ ਸਵਰਾਜ ਨੇ ਬਾਈ ਬੰਦ ਰੇਸ ਤੇ ਚੱਕੀ ਆ। ਆਪਾਂ ਇਹ ਸਿਫਤ ਜਾਂ ਉਹਨੂੰ ਹਾਲੈਂਡ ਨੂੰ ਮਾੜਾ ਨਹੀਂ, ਕਿਉਂ ਹੁਣ ਟਰੈਕਟਰ ਤਾਂ ਬਾਈ ਆਪਣੇ ਨੇ ਦੋਏ। ਆਪਾਂ ਇੱਕ ਤੁਹਾਨੂੰ ਸੱਚੀ ਸੋਚੀ ਗੱਲ ਦੱਸਦੇ ਹੁੰਦੇ ਆ, ਜਿਹੜੀ ਗੱਲ ਜਿਹੜੇ ਟਰੈਕਟਰ 'ਚ ਜਿਵੇਂ ਘਾਟ ਹੁੰਦੀ ਆ। ਮੈਂ ਤੇਜੀ ਨੂੰ ਵੈਸੇ ਪਹਿਲਾਂ ਹੀ ਕਿਹਾ ਸੀਗਾ, ਮੈਂ ਕਿਹਾ ਤੇਜੀ ਮੈਨੂੰ ਲੱਗਦੀ ਆ ਗੜਬੜ ਵੀ ਲਿਫਟ ਇਹਨੇ ਚੱਕਣੀ ਹੈਗੀ। ਬਾਕੀ ਇਹਦਾ ਬਾਈ ਬੁਲਾ ਕੇ ਉਹਨੂੰ ਅੱਜ ਤੇਲ ਤੂਲ ਦਾ
ਆਪੇ ਕਰ ਦਿੰਦੇ ਆ, ਇੱਕੇ ਨਾਟਾ ਬਸ ਚੈੱਕ ਕਰ, ਘਰੇ ਪਿਆ ਤੇਲ ਨਹੀਂ ਫਿਰ ਪਾ ਦਿੰਦੇ
ਹਾਂ, ਤੇ ਕਈ ਵਾਰ ਤੇਲ ਵੀ ਬਾਈ ਘੱਟ ਹੁੰਦਾ। ਤੇ ਬਾਈ ਡੀਏਪੀ ਦਾ ਸਟਾਕ ਫੁੱਲ ਆ ਚੁੱਕਿਆ ਸਾਡੇ ਕੋਲ।
ਬਈ। ਨਾ ਬੜੇ ਵੀਰ ਇੱਧਰ ਕਰੀ ਮੈਨੂੰ ਕਹੀ ਜਾਂਦੇ ਹੁੰਦੇ ਵੀ ਤੂੰ ਡੀਏਪੀ ਦੇ ਵੀਡੀਓ ਬਈ, ਸਾਡੇ ਲਵੇ ਤਾਂ ਸਾਰਾ ਕੁਝ ਪਹੁੰਚ ਜਾਂਦਾ, ਮੈਂ ਉਹ ਵੀਰਾਂ ਵਾਸਤੇ ਹੀ ਪਾਉਣਾ ਹੁੰਦਾ ਜਿਹੜੇ ਕਹਿੰਦੇ ਹੁੰਦੇ ਆ।
ਹਾਂ ਜਿਹੜੇ ਬਾਈ ਤੁਸੀਂ ਕਹੀ ਜਾਂਦੇ ਹੋ, ਸਾਡੇ ਤਾਂ ਆਹ ਦੇਖ ਲਓ ਤੁਸੀਂ, ਸਾਡਾ ਤਾਂ ਜਦੀ ਆ ਜਾਂਦਾ ਬਾਈ ਜਦ ਆਪਾਂ ਫੋਨ ਕਰਦੇ ਆ, ਕਿਉਂ ਬਾਈ ਸਾਡੇ ਰੱਖਣ ਰੁੱਖਣ ਨੂੰ ਇੰਨੀ ਜਗ੍ਹਾ ਨਹੀਂ ਹੈਗੀ, ਅਸੀਂ ਤਾਂ ਜਦੀ ਮਤਲਬ ਮੰਗਾ ਲਾਨੇ ਆ। ਆਹ ਹੁਣ ਆਪਾਂ ਨੇ ਜਿੰਨੇ ਆਲੂ ਹੋਰ ਬੀਜਣੇ ਨੇ ਉਹਨਾਂ ਦਾ ਮਟੀਰੀਅਲ ਆਇਆ ਪਿਆ। ਆਹ ਸੀਡ ਆਪਣਾ ਬਚ ਗਿਆ ਅੱਧਾ ਕੁ ਉੱਧਰ ਲਾਇਆ ਹੋਇਆ, ਤੇ ਇੱਕ ਬਾਈ ਆਹ ਖੜਾ ਵੀਰ, ਕਈ ਕਹਿੰਦੇ ਸੀਗੇ ਵੀ ਕੱਲਾ ਹਲ ਇਹ ਇੱਥੇ ਲਾਤਾ, ਹੁਣ ਚੱਲ ਇਹਨੂੰ ਵੀ ਪਾਵਾਂਗੇ। ਲਓ ਜੀ ਬਾਬਿਓ, ਕਹਿੰਦੇ ਕੰਡਾ ਹੋ ਰਿਹਾ ਤੇ ਬਾਈ ਦੋ ਸੌ ਦੋ ਕੁਆਂਟਲ ਧੜਾ ਹੋਇਆ ਇਹਦੇ ਚ, ਉਹੀ ਇੱਕ ਸੌ ਤੀਹ ਪੈਂਤੀ ਕੁ ਜੀਰੀ ਹੋਊਗੀ ਇਹਦੇ ਚ। ਤੇ ਬਾਈ ਇੱਕ ਇੱਕ ਵਿੱਘੇ ਥਾਂ ਦੀ ਜੀਰੀ ਆ ਇਹਦੇ ਚ। ਤੇ ਉੱਧਰ ਮੁੰਡਾ ਰੀਲਾਂ ਬਣਾ ਰਿਹਾ, ਤੇ ਮਗਰਲੀ ਦਾ ਵੀ ਤੁਹਾਨੂੰ ਦਿਖਾਉਣੇ ਆ। ਉਹਦੇ ਚ ਬਾਈ ਚਾਰ ਕਿੱਲਿਆਂ ਤੋਂ ਥੋੜੀ ਜਿਹੀ ਘੱਟ ਜਗ੍ਹਾ ਦੀ ਆ। ਇਹ ਇੱਕੀ ਵਿੱਘੇ ਦੀ ਆ ਹਨਾ। ਬਾਕੀ ਬਾਈ ਮੈਨੂੰ ਪਤਾ ਵੀ ਨਹੀਂ ਸੀ, ਕਿਉਂ ਮੈਂ ਕੱਲ ਹੈ ਨਹੀਂ ਸੀ। ਇੱਕੀ ਵਿੱਘੇ ਵਾਲੇ ਖੇਤ ਦੀ ਆ ਇਹਦੇ ਚ, ਤੇ ਉਹਦੇ ਚ ਉਹ ਚਾਰ ਕਿੱਲਿਆਂ ਤੋਂ ਘੱਟ ਆ ਥੋੜਾ ਜਿਹਾ ਹਨਾ। ਉਹ ਚਾਰ ਕਿੱਲਿਆਂ ਤੋਂ ਬਾਈ ਥੋੜਾ ਜਿਹਾ ਘੱਟ ਤੀ ਜਿਹੜੀ ਉਹਦੇ ਚ ਤੀ। ਤੇ ਇੱਕ ਸੌ ਪੈਂਤੀ ਕੁ ਕੁਆਂਟਲ ਹੋਏ ਨੇ। ਬਾਕੀ ਤੁਹਾਨੂੰ ਬਾਕੀ ਅੱਗੇ ਦੀ ਰਿਪੋਰਟ ਤੁਹਾਨੂੰ ਦਿੰਦੇ ਰਹਾਂਗੇ।
ਬਈ ਜੀਰੀ ਦੇਖੋ ਕਿੰਨੀ ਸੁੱਕੀ ਆ, ਬਸ ਉਧਰ ਲੋਕ ਲੱਗ ਜੂਗਾ ਯਾਰ।
ਉਹ ਛੋੜ ਦੇ ਨਹੀਂ ਗਿਰ ਥੱਲੇ,
ਜੀਰੀ ਬਾਹਲੀ ਸੁੱਕੀ ਆ ਬਾਈ, ਦੇਖੋ ਕਿਵੇਂ ਕਰਦਾ ਉੜਦਾ। ਚਲੋ ਚੱਕ ਲਿਫਟ, ਹੁਣ ਤੁਹਾਨੂੰ ਦਿਖਾਉਣੇ ਅੱਠ ਸੌ ਪਚਵੰਜਾ ਲਿਫਟ ਚੱਕਦਾ।
ਇਹਦਾ ਕਣਕ ਦੀ ਚੱਕਦੀ, ਇਹਦਾ ਜੀਰੀ ਦੀ ਆ ਬੋਲਿਆ।
ਓ ਯਾ ਯਾ ਗਾਹਾਂ ਕਰ ਲਈ ਹਲਕੀ ਜੀ ਪਹਿਲਾਂ। ਚੱਕ ਦੇ ਚੱਕ ਦੇ ਜੋਬਰਾ। ਆ ਢੇਰ ਲਾ ਆਉਂਦੀ ਆ ਬਾਈ, ਇੱਥੇ ਉਤਰਦੀ ਆ। ਇਹ ਵੀ ਸਾਲੀ ਛੋਟੀ ਲੱਗਣ ਲੱਗ ਗਈ ਹੁਣ, ਪਹਿਲਾਂ ਇਹੀ ਬਹੁਤ ਬੜੀਆਂ ਬੜੀਆਂ ਲੱਗਦੀਆਂ ਦੀਆਂ ਬਾਈ। ਚੱਕ ਤੀ ਲੈਫਟ। ਆ ਟਰਾਲੀ ਦਾ ਆ ਨਜ਼ਾਰਾ ਬਾਈ। ਜੈਕ ਚਾਹੀਦਾ ਵੱਡੀ ਟਰਾਲੀ ਨੂੰ, ਕਿਉਂਕਿ ਲਾਉਣ ਵੇਲੇ ਬਹੁਤ ਦਿੱਕਤ ਆਉਂਦੀਆਂ ਨਹੀਂ ਤਾਂ ਲਾਉਂਦੇ ਹੀ ਥੱਕ ਜਾਂਦੇ ਨੇ ਬੰਦੇ। ਉਹ ਕਰ ਲੋ ਵੀਰ ਪਰਾਂ ਉਰਾਂ ਤੋਂ, ਫਿਰ ਵਿੱਚ ਰਲੂਗੀ। ਅੱਠ ਪਚਵੰਜਾ ਮੇਰੇ ਵੀਰੋ, ਅੱਠ ਪਚਵੰਜਾ। ਰੋਕ ਲੈ ਰੋਕ ਲੈ ਸੱਤੇ, ਹੌਲੀ ਹੌਲੀ ਉਤਰ ਜੂਗੀ, ਆਈ ਜਾਂਦੀ ਆ ਉੱਤੋਂ ਆਪਣੇ ਆਪੇ। ਇੱਕੀ ਫੁੜਾ ਬਾਈ, ਇੱਕੀ ਫੁੜਾ। ਦੱਸਿਓ ਕਮੈਂਟ ਕਰਕੇ ਕਿੰਨਾ ਕੁਆਂਟਲ ਹੋਊਗਾ। ਪਹਿਲਾਂ ਪਹਿਲਾਂ ਵਲੌਗ 'ਚ ਊਂ ਦੋ ਸੌ ਦੋ ਧੜਾ ਹੋਇਆ ਸਾਰਾ ਇਹ। ਪਹਿਲਾਂ ਪਹਿਲਾਂ ਕਮੈਂਟ ਕਰਿਓ ਵੀ ਕਿੰਨੀ ਜੀਰੀ ਜੀਰੀ ਕਿੰਨੀ ਹੋਣੀ ਕੱਲੀ। ਜਾ ਕੇ ਫੇਰ ਜੀਰੀ ਵੱਢਣੀ ਆ ਹੁਣ, ਨਾਲੇ ਬਾਈ ਜ਼ਮੀਨ ਤਿਆਰ ਕਰਨੀ ਆ ਆਲੂ ਵਾਲੀ, ਕੰਮ ਵਾਹਵਾ ਆ।
ਬਾਈ ਜ਼ਿਮੀਂਦਾਰ ਨੂੰ ਤਾਂ ਨਾ ਹਰੇਕ ਹੀ ਬੰਦਾ ਕਹਿੰਦਾ ਵੀ ਇਹਨੂੰ ਇੱਥੋਂ ਵੀ ਲੁੱਟ ਲਈਏ, ਇਹਨੂੰ ਇੱਥੋਂ ਵੀ ਲੁੱਟ ਲਈਏ। ਕਿਉਂ ਤੇਜੀ, ਕੀ ਕਹਿਣਾ ਚਾਹੇਗਾ? ਆਹ ਦੇਖ ਬਾਈ, ਸਪੈਸ਼ਲ ਬੋਰਡ ਲਿਖ ਲਿਖ ਲਾਤੇ, ਕਹਿੰਦੇ ਗਿੱਲੇ ਝੋਨੇ ਦੀ ਸੁਕਾਈ ਪੰਜ ਰੁਪਈਏ ਪ੍ਰਤੀ ਬੋਰੀ। ਕੁਆਂਟਲ ਦੇ ਕੁਆਂਟਲ 'ਚ ਤਿੰਨ ਬੋਰੀਆਂ ਚੜਦੀਆਂ ਨੇ ਬਾਈ, ਪੰਦਰਾਂ ਰੁਪਈਏ ਤਾਂ ਇਹੀ ਹੋ ਗਏ। ਕੀ ਰੇਟ ਨੂੰ ਕਰੋਗੇ ਤੁਸੀਂ?
ਦੱਸ
ਰੋਈ ਜਾਂਦੇ ਹੋ, ਪੰਜਾਹ ਰੁਪਈਏ ਰੇਟ ਵੱਧ ਗਿਆ, ਸੱਠ ਰੁਪਈਏ ਰੇਟ ਵੱਧ ਗਿਆ। ਆ ਤਕਰੀਬਨ ਬਾਈ ਜਿਹੜਾ ਉੱਨੀ ਵੀਹ ਮੌਚਰ ਵਾਲਾ ਝੋਨਾ ਵੀ ਹੁੰਦਾ, ਉਹਨੂੰ ਵੀ ਆਹ ਕੁਛ ਬਣਾ ਦਿੰਦੇ ਨੇ।
ਆਹ ਦੇਖੋ ਬਾਈ, ਇਹ ਹਲਦੀ ਵਾਲਾ ਝੋਨਾ ਇਹ।
ਇਹ ਤਾਂ ਚੱਲ ਹਲਦੀ ਆ ਯਾਰ, ਇਹਨੂੰ ਤੇ ਜੀ ਆਪਾਂ ਉਹ ਥੋੜੀ ਕਹਿ ਸਕਦੇ ਇਹਨੂੰ ਵੀ ਹਰਾ ਥੋੜੀ ਆ ਇਹ ਯਾਰ।
ਹਾਂ ਹਾਂ ਹਰਾ ਨਹੀਂ, ਹਲਦੀ ਵਾਲਾ ਇਹ।
ਬਾਈ ਹੁਣ ਇਹਦੀ ਕਾਟ ਅੱਡ ਚੱਲੂਗੀ ਉਰੇ। ਆਹ ਤੁਹਾਨੂੰ ਇਹ ਚੌਲ ਕੱਢ ਕੇ ਦਿਖਾ ਦੇਣਾ ਇਹਦਾ, ਚੌਲ ਜਮਾ ਸਾਫ਼ ਆ ਇਹਦਾ।
ਤੇ ਬਾਈ
ਆਹ ਦੇਖ ਲਓ ਬਾਈ, ਚੌਲ ਨੂੰ ਕੋਈ ਚੱਕਰ ਨਹੀਂ ਹੈਗਾ ਇਹਦੇ ਨੂੰ, ਪਰ ਬਾਈ ਮਾਰ ਚਾਰੇ ਪਾਸੇ ਪੈਂਦੀ ਆ।
ਤੇ ਵੀਰੇ ਆਹ ਜਿਹੜੀ ਹੁਣ ਜੀਰੀ ਵੱਢੀ ਆ, ਇਹ ਮੈਨੂੰ ਲਾ ਚਾਰ ਕੁਆਂਟਲ ਦੀ ਨਿਕਲੂਗੀ। ਆ ਮੰਦੇ ਹੀ ਹਾਲ ਆ।
ਹਾਂ ਹੁਣ ਮੰਨ ਕੇ ਚੱਲ ਵੀ ਜੇ ਚਾਰ ਕਿੱਲਿਆਂ ਦੀ ਵੀ ਚੱਲ ਲਾ ਕੇ ਚੱਲਦੇ ਆ, ਸੌ ਕੁਆਂਟਲ ਤੋਂ ਘੱਟ ਗਿਆ ਇਹ, ਪੱਚੀ ਕੁਆਂਟਲ ਤੋਂ ਡਾਊਨ ਜਾਊਗੀ ਆਹ ਖੇਤ ਦੀ। ਜਿਹੜੀ ਉਹ ਇੱਕੀ ਵਿੱਘੇ ਵਾਲੀ ਆ, ਹੁਣ ਥਾਂ ਦਾ ਮੰਨ ਕੇ ਚੱਲ ਵਿੱਘੇ ਦਾ ਫਰਕ ਆ, ਇੱਕ ਚੋਂ ਸਤਾਰਾਂ ਫੁੱਟੀ ਟਰਾਲੀ ਭਰੀ, ਇੱਕ ਚੋਂ ਇੱਕੀ ਫੁੱਟੀ ਪਰ ਟਰਾਲੀ ਭਰੀ ਆ, ਕਿੰਨਾ ਫਰਕ ਪੈ ਗਿਆ ਤੂੰ ਆਪੇ ਦੱਸ। ਤੀਹ ਬੱਤੀ ਕੁਆਂਟਲ ਦਾ ਫਰਕ ਪੈ ਗਿਆ ਬਾਈ।
ਤੇ ਬਾਕੀ ਰਹਿੰਦੇ ਖੁੰਦੇ ਉਰੇ ਸਾਰੀ ਮੰਡੀ 'ਚ ਵਸਾ ਦਿੰਦੇ ਆ। ਦੇਖੋ
ਉਹ ਵਧੀਆ ਘਟੀਆ ਤਾਂ ਕੀ ਦੱਸੀਏ ਤੈਨੂੰ।
ਕਿਹੜੀ ਤੇਰੀ ਕੋਲ
ਹਾਂ ਵਧੀਆ ਐਤਕੀ ਵੀਹ ਹਜ਼ਾਰ ਰੁਪਈਆ ਘੱਟ ਨਿਕਲ ਰਹੀ ਆ ਜੀਰੀ ਕਿੱਲੇ ਮਗਰ।
ਕਿੱਧਰ ਦੀ ਲੈ ਕੇ ਆਵਾਂ? ਉਹ ਤੂੰ ਆ ਗਿਆ।
ਇਹ ਸ਼ਰਾਬੀ ਆ ਸਿਰੇ ਦਾ, ਸਿਰੇ ਦਾ ਸ਼ਰਾਬੀ ਬੰਦਾ ਇਹ ਐਨ। ਆਹ ਦੇਖ ਲਓ ਬਾਈ, ਸਾਰੀਆਂ ਦੀ ਸੁਕਾਈ ਪਾਈ ਹੋਈ ਆ। ਨਾ ਆਹ ਤੁਸੀਂ ਨੇ ਨਵਾਂ ਰੂਲ ਕਰਤਾ ਪੰਜ ਰੁਪਈਏ ਬੋਰੀ ਸੁਕਾਉਣ ਦੀ।
ਕਿਉਂ ਦੇਖ ਲਓ ਬਾਈ, ਹਲੇ ਵੀ ਕਹਿੰਦੇ ਕਹਿੰਦੇ ਘੱਟ ਆ ਪੰਜ ਰੁਪਏ ਬੋਰੀ ਵੀ। ਹਾਂ ਲੁੱਟ ਲੋ, ਛੱਡਿਓ ਨਾ, ਛੱਡਿਓ ਨਾ, ਰੋਟੀ ਖਾਂਦੇ ਸਾਨੂੰ।
ਬਈ ਇਹ ਚ ਹੋ ਗਏ ਨੜਿਨਵੇਂ ਕੁਇੰਟਲ ਚਾਲੀ ਕਿਲੋ, ਸੌ ਤੋਂ ਵੀ ਘਟ ਗਿਆ। ਇਹ ਕਿੰਨੀ ਜਗ੍ਹਾ ਦੀ ਤੀ ਉਹ ਚ?
ਚਾਰ ਕਿੱਲਿਆਂ ਦੀ ਤੀ, ਚਾਰ ਕਿੱਲਿਆਂ ਤੋਂ ਘੱਟ ਆ ਉਹ ਇੱਕ ਵਿੱਘਾ ਤੋਂ ਆਪਾਂ ਨੇ ਮਿਲਿਆ ਤਾਂ ਹੈਗਾ ਸੀ ਉਹਦੇ।
ਫਿਰ ਬਹੁਤ ਘੱਟ ਨਿਕਲੀ ਆ ਤਾਂ।
ਹਾਂ ਉਹ ਸਾਢੇ ਕੁ ਚੌਵੀ ਕੁਆਂਟਲ।
ਆਹ ਕਿੰਨੇ ਹੋ ਗਏ? ਇਹ ਚ ਹੋ ਗਏ ਸਤੱਤਰ, ਸਤੱਤਰ ਦਾ ਹੋ ਗਿਆ ਇਹ।
ਕਿੰਨੇ ਦੇ ਚ? ਦੋ ਸੌ ਦੋ ਹਨਾ,
ਦੋ ਸੌ ਦੋ ਦੀ ਇਹ ਚ। ਦੇਖਦੇ ਕਿੰਨਾ ਬਣਿਆ,
ਸਤੱਤਰ ਚੋਂ ਤੇਈ ਇਹ ਹੋ ਗਏ ਤੇ ਦੋ ਪੱਚੀ, ਇੱਕ ਸੌ ਪੱਚੀ ਕੁਆਂਟਲ
ਇੱਕ ਸੌ ਪੱਚੀ।
ਘਟ ਗਈ ਇਹ ਵੀ।
ਵਜਨ ਨਹੀਂ ਹੈਗਾ।
ਕਿਉਂ ਪਹਿਲਾਂ ਆਪਾਂ ਜਿਹੜੀਆਂ ਦੋ ਟਰਾਲੀਆਂ ਵੱਢੀਆਂ ਸੀ ਉਹਨਾਂ ਚੋਂ ਇੱਕ ਸੌ ਛੱਤੀ ਹੋਏ ਤੇ ਉਹ ਵੀ ਤਕਰੀਬਨ ਇੰਨੀ ਹੋ ਜਗ੍ਹਾ ਸੀ, ਉਹਦੇ ਨਾਲੋਂ ਘਟ ਗਈ ਇਹ ਦਸ ਕੁਆਂਟਲ।
ਹਾਂ ਹਾਂ,
ਦੇਖ ਲਾ ਉਹਨੇ ਜਗ੍ਹਾ ਮਗਰ।
ਦੇਖਦੇ ਆ ਬਾਕੀ। ਰਾਮ ਨਾਮ ਸੱਤ ਹੈ।
ਹੁਣ ਤਾਂ ਕੁਛ ਖਾਂਦੇ ਵੀ ਨਹੀਂ ਹੈਗੇ ਬਈ, ਕੱਲਾ ਕੋਕ ਪੀ ਕੇ ਮੁੜੇ ਆਉਣੇ ਆ
ਔਖਾ ਬਾਈ, ਬਾਲੀ ਘਟ ਗਈ। ਲੋਕ ਠੇਕੇ ਦਾ ਰੇਟ ਚੱਕੀ ਜਾਂਦੇ ਆ, ਦੱਸ ਖਰਚੇ ਕੀ ਵਧਾ ਲਏ।
ਬਾਈ। ਖਰਚੇ ਵਧਾ ਲਏ, ਉਹ ਗੱਲ ਕਰਦਾ ਲੋਕਾਂ ਨੇ ਹੁਣ ਰੇਟ ਪਹਿਲਾਂ ਹੀ ਚੱਕ ਤੇ ਆ।
ਹਾਂ ਹਾਂ ਹਾਂ,
ਹੁਣ ਬਸ ਦੇਖ ਲਓ ਆਹ ਕੁਛ ਹੋ ਰਿਹਾ।
ਜਮਾਂ ਹੀ ਬੁਰਾ ਹਾਲ ਹੋ ਗਿਆ, ਝਾੜ ਜਮਾਂ ਹੀ ਜ਼ੀਰੋ। ਆ ਦੇ ਪਰਚੀ ਇੱਕ ਸੌ ਪੱਚੀ ਪੈਂਹਠ, ਸਾਢੇ ਚਾਰ ਕਿੱਲਿਆਂ ਦੀ ਜੀਰੀ ਆ ਇਹ, ਉਹ ਚ ਚਾਰ ਦੀ ਦੀ।
ਇੱਕੀ ਵਿੱਘੇ ਦੀ ਇਹ, ਜਾਣੀ ਇੱਕੀ ਵਿੱਘੇ ਦੀ
ਹਾਂ ਬਾਈ ਬਾਈ ਦੀ ਆ, ਬਾਈ ਵਿਗੇ।
ਹੈਂ।
ਲਓ ਵੀ ਮਿੱਤਰੋ, ਅੱਜ ਫੇਰ ਆਪਾਂ ਚਲਾਤੀ ਕੰਬਾਈਨ ਤੇ ਹੁਣ ਪਾ ਰਹੇ ਆ ਇਹਦੇ ਚ ਸੋਲਾਂ ਫੁੱਟੀ ਚ। ਇੱਕ ਟਰਾਲੀ ਆਪਣੀ ਅੱਧੀ ਕੁ ਭਰੀ ਖੜੀ ਆ, ਉਹ ਚ ਉਧਰੋਂ ਪਾਵਾਂਗੇ। ਪਹਿਲਾਂ ਹੁਣ ਆਹ ਵੱਢ ਲਈਏ ਨਾ, ਆਹ ਲਵੇ ਦੀ ਉਰੇ ਉਰੀ ਮਸ਼ੀਨ ਖੜੀ ਦੀ ਰਾਤ ਦੀ ਘਰਾਂ ਕੋਲ। ਪੱਲੀਆਂ ਪੁੱਲੀਆਂ ਖੋਲੀ ਇਹਦੀਆਂ, ਖੁੱਲੀਆਂ ਹੀ ਨਹੀਂ। ਚੱਲ ਆਹ ਠੀਕ ਆ। ਦੇਖੋ ਨੜ ਹਰਾ ਰਹਿਣਾ ਚਾਹੀਦਾ ਯਾਰ ਜੀਰੀ ਦਾ, ਫੇਰ ਜੀਰੀ ਨਿਕਾਲ ਦਿੰਦੀ ਹੈ। ਜਿਵੇਂ ਉਹ ਖੜੀ ਆ ਨਾ ਹੁਣ, ਪਰ ਉਹਨੇ ਵੀ ਪੱਕ ਜਾਣਾ ਜ਼ਿਆਦੇ, ਉਹ ਤਾਂ ਥੋੜੀ ਲੇਟ ਲਾਈ ਵੀ ਆ। ਉਹਦਾ ਆਪਾਂ ਮਲਚਰ ਕਰਕੇ ਪਲਾਉ ਕਰਾਂਗੇ ਗਾਹਾਂ। ਬਾਕੀ ਸੱਤੇ ਹੁਣੀ ਦੇਖਣ ਗਏ ਵੇ ਆ, ਉਹ ਸ਼ਾਇਦ ਆਪਾਂ ਨੂੰ ਲੇਟ ਕਰਨੀ ਪਵੇ ਵਢਾਈ ਉਹਦੀ। ਉਹ ਉਹ ਕਿਆਰੇ ਤੋਂ ਗਾਹਾਂ ਵਾਲੀ, ਉਹ ਭੱਠੇ ਵਾਲੀ ਸਾਰੀ ਜ਼ਮੀਨ, ਉਹ ਥੱਲੇ ਥਾਂ ਨਰਮ ਆ ਥੋੜਾ ਜਿਹਾ, ਉਹਨੂੰ ਪਾਣੀ ਦਿੱਤਾ ਸੀ ਲੇਟ। ਉਹ ਸ਼ਾਇਦ ਆਪਾਂ ਨੂੰ ਉਹਦੀ ਲੇਟ ਕਰਨੀ ਪਊ ਵਢਾਈ, ਰੋਕਣਾ ਪਊਗਾ ਅੱਜ ਦਾ ਦਿਨ, ਇੱਕ ਅੱਧਾ ਦਿਨ, ਫੇਰ ਵੱਢਣੀ ਪਊਗੀ। ਤੇ ਕੀ ਕਹਿੰਦੀ, ਇੱਕ ਇੱਕ ਟਰਾਲੀ ਘਟ ਗਈ ਇੱਕ ਮੋਟਰ ਤੋਂ ਜੀਰੀ ਦੀ, ਇਹ ਮਾੜੀ ਹੋ ਗਈ।
ਆਹ ਬਾਈ ਫੁੱਲ ਤਕੜੀ ਜੀਰੀ ਦੀ, ਇਹ ਚ ਤਾਂ ਨਾ ਕੋਈ ਬਿਮਾਰੀ ਦੀ ਨਾ ਕੁਝ ਹੋਰ ਦੀ, ਇਹ ਵੀ ਘਟ ਗਈ ਹੈਂ।
ਇਹ ਪੰਦਰਾਂ ਦਿਨ ਲਾਊਗੀ, ਦੇਣੀਆਂ ਹੀ ਹੈ।
ਕੀ ਕਹਿਣਾ ਚਾਹੋਗੇ ਸੱਤੇ ਵੀਰ?
ਬਸ ਬੋਲਣ ਨੂੰ ਜੀ ਨਹੀਂ ਕਰਦਾ ਬ్రో,
ਬਹੁਤ ਜ਼ਿਆਦਾ ਬਾਈ ਜੀਰੀ ਘਟ ਗਈ, ਲਾਸ ਹੋ ਗਿਆ।
ਲਾਸ ਹੋ ਗਿਆ।
ਮੈਨੂੰ ਲੱਗਦਾ ਛੇ ਸੱਤ ਟਰਾਲੀਆਂ ਘਟ ਜਾਣਗੀਆਂ।
ਟੋਟਲੀ ਕਿੰਨੇ ਲੱਖ ਦਾ ਲਾਸ ਹੋ ਜਾਊਗਾ ਸਾਰੀ ਜੀਰੀ ਮਗਰ?
ਸੱਤ ਟਰਾਲੀਆਂ ਲਾ ਲਾ ਵੀ ਤੂੰ ਸੱਤਰ ਕੁ ਕੁਆਂਟਲ ਦੀ ਔਸਤ ਜੇ ਆਪਾਂ
ਛੋਟੀਆਂ ਵੀ ਸੱਤ ਲੱਖ ਦੀਆਂ।
ਦਸ ਲੱਖ ਦੀ ਜੀਰੀ ਘਟ ਜੂ ਟੋਟਲ।
ਦਸ ਲੱਖ ਦੀ
ਦੇਖ ਲਓ ਬਾਈ ਫਿਰ ਐਡਾ ਨੁਕਸਾਨ ਸਾਰੀ, ਮਤਲਬ ਟੋਟਲੀ ਵਾਹਵਾ ਹੀ ਲਾਸ ਆ।
ਨਹੀਂ, ਦਸ ਲੱਖ ਨਾਲ ਤਾਂ ਭੈਣ ਚੋਦ ਦੀ ਥਾਰ ਲਿਆਉਂਦੇ ਆਪਾਂ ਐਤਕੀ ਥਾਰ।
ਸਹੀ ਗੱਲ ਆ, ਬਹੁਤ ਘਟ ਗਿਆ ਬਾਈ ਝਾੜ ਐਤਕੀ। ਦਸ ਲੱਖ ਰੁਪਏ ਦੀ ਜੀਰੀ ਘਟ ਜੂ ਸਾਰੀ, ਹਰੇਕ ਮੋਟਰ ਤੋਂ ਇੱਕ ਇੱਕ ਟਰਾਲੀ ਘਟ ਗਈ। ਉਹ ਇੱਕ ਮੋਟਰ ਤੇ ਤਾਂ ਇੱਕ ਦਿਨ ਮੈਂ ਮਤਲਬ ਡੱਬਾ ਜਿਹਾ ਪਾ ਕੇ ਲੈ ਗਿਆ ਸੀ, ਮਾਹਾ ਯਾਰ ਦੋ ਤਿੰਨ ਟੈਂਕ ਤਾਂ ਬਚਣਗੇ ਹੀ, ਉਹ ਦੂਜੀ ਟਰਾਲੀ 'ਚ ਫੁੱਲ ਹੋ ਗਿਆ ਕੰਮ, ਦੋ ਤਿੰਨ ਟੈਂਕ ਤਾਂ ਕਿਆ ਬਚਣੇ ਦੀ। ਉਹ ਵੀ ਬਾਈ ਕਪੈਨ ਫਸ ਗਈ, ਰਾਹ ਥੋੜਾ ਬਲੌਕ ਹੋ ਗਿਆ। ਹੁਣ ਟਰਾਲੀ ਕੱਢ ਕੇ ਉਹ ਕਰਦੇ ਆ, ਉਹ ਥੋੜਾ ਨੀਵਾਂ ਕਰਨਾ ਪਊਗਾ, ਆਲੇ ਦੁਆਲੇ ਉੱਚਾ ਆ, ਟਾਇਰ ਬੈਠ ਗਿਆ ਦੀ ਕਪੈਨ ਦਾ, ਬੈਕ ਕਰ ਲਈ ਇੰਨਾ ਸ਼ੁਕਰ। ਹੁਣ ਸਹੀ ਕਰਦੇ ਆ ਉਹਨੂੰ ਰਸਤਾ ਥੋੜਾ ਜਿਹਾ ਵੱਢ ਕੇ।
ਲਓ ਜੀ ਬਾਬਿਓ, ਰਾਤ ਵਾਲੀਆਂ ਲਾਹਿਆਂ ਦੀਆਂ ਦੀ ਵੀਰੇ ਕੱਲ ਵਾਲੀਆਂ, ਤੇ ਦੁਬਾਰੇ ਫੇਰ ਹੱਕ ਦਾ ਕੰਮ ਉਹ ਚ ਵੀ ਉਧਰੋਂ ਪਾ ਕੇ ਲਿਆਂਦੀ ਇੱਕ ਕਿੱਲੇ ਦੀ, ਤੇ ਆ ਭਰਾਂਗੇ ਅੱਜ ਬਾਈ ਦੋਏ ਟਰਾਲੀਆਂ। ਫਿਰ ਬੱਬੀ ਬਾਈ ਨੂੰ ਦੇਤਾ ਦੋ ਦਿਨ ਤੋਂ ਬਾਅਦ ਦਾ ਟਾਈਮ, ਦੋ ਦਿਹਾੜੀਆਂ ਫੇਰ ਲਵਾਵਾਂਗੇ। ਉਦੋਂ ਬਾਅਦ ਫਿਰ ਜਿਹੜੀ ਬਾਅਦ ਚ ਅਠਾਰਾਂ ਰਹਿ ਜਾਣੀ ਆ ਆਪਣੀ, ਬਾਕੀ ਝੱਟ ਫੇਰ ਦੇਖਾਂਗੇ। ਹੁਣ ਆਪਣੇ ਮੰਨ ਕੇ ਚਲੋ ਵੀ ਚੌਥੇ ਨੂੰ ਆਪਾਂ ਵੱਢਾਂਗੇ, ਚੌਥੇ ਨੂੰ ਆਪਣੇ ਵੱਢਣ ਵਾਲੇ ਹੈਗੇ ਨੇ ਪੱਚੀ ਛੱਬੀ ਕਿੱਲਿਆਂ ਵਾਂਗ ਵੱਢਿਆ ਜਾਊਗਾ। ਤੇ ਉਦੋਂ ਬਾਅਦ ਫੇਰ ਜਿਹੜੇ ਅਠਾਰਾਂ ਏ ਤੇ ਸੱਤ ਸੌ ਸਤੱਤਰ ਆ, ਉਹ ਆਪਾਂ ਮੰਨ ਕੇ ਚਲੋ ਫੇਰ ਦੇਖਾਂਗੇ ਕਿਵੇਂ ਆ ਵਿੱਚ ਦੀ ਪ੍ਰੋਗਰਾਮ ਹਨਾ। ਅਠਾਰਾਂ ਦਾ ਮੰਨ ਕੇ ਚਲੋ ਬਾਬੇ ਉਹ ਪਾਣੀ ਚੱਲ ਰਿਹਾ, ਪੰਦਰਾਂ ਦਿਨ ਤੱਕ ਵੱਢਾਂਗੇ ਉਹਨੂੰ ਅਠਾਰਾਂ ਨੂੰ ਤਾਂ।
ਟੈਂਕ ਲਾਦੀ ਨੂੰ ਕਹ ਫੁੱਲ ਭਰ ਕੇ ਹੀ ਪਾਇਆ ਕਰ, ਫੇਰ ਟਰਾਲੀ ਚੱਕ ਕੇ ਪਾ।
ਆਹ ਦੇਖ ਲਾ। ਤੇ ਬਾਈ ਇਹਦਾ ਪਤਾ ਨਹੀਂ ਕੀ ਚੈਨ ਖੁੱਲ ਗਈ ਖਾਨੀ ਕੀ ਹੋ ਗਿਆ। ਤੇ ਲਓ ਜੀ ਮਿੱਤਰੋ, ਇਹ ਚ ਹੋਰ ਪਾਉਣੇ ਇੱਕ ਟੈਂਕ, ਫਿਰ ਮੈਂ ਬੀ ਕਢਾਉਣ ਜਾਣਾ, ਜਾਂਦਾ ਹੋਇਆ ਚੱਲ ਟਰਾਲੀ ਲਾ ਜੂੰਗਾ ਨਾਲੇ ਤੇ ਤੇਜੀ ਹੋਣੀ ਬਾਕੀ ਲਾ ਕੇ। ਬਾਈ ਜ਼ਮੀਨ ਤਿਆਰ ਕਰ ਦੋ ਮੇਰੇ ਆਉਂਦੇ ਨੂੰ ਹੁਣ।
ਲਓ ਵੀ ਬਾਈ ਹੁਣ ਆ ਗਏ ਦੂਜੀ ਮੋਟਰ ਤੇ, ਤੇ ਉਰੇ ਆ ਕੇ ਵੱਢਣਾ ਸ। ਫਿਰ ਉਦੋਂ ਬਾਅਦ ਉਧਰ ਵਾਲਾ ਥੋੜਾ ਨਰਮ ਆ ਥਾਂ, ਥੱਲੇ ਨਰਮ ਆ, ਲੀਹਾਂ ਪੈਂਦੀਆਂ, ਜੀਰੀ ਤਾਂ ਪੱਕੀ ਆ, ਤਾਂ ਕਰਕੇ ਰੋਕਤਾ ਉਧਰ ਕੰਮ। ਹੁਣ ਉਰੇ ਵੱਢ ਰਹੇ ਆ। ਟੈਂਕ ਵੀ ਐਤਕੀ ਔਖਾ ਹੀ ਭਰਦਾ, ਮੁਸ਼ਕਿਲ ਹੈਗਾ। ਮੈਂ ਉਧਰ ਖੜਾ, ਉਹ ਵੱਢਦੀ ਸਾਰਾ, ਹੁਣ ਦੁਬਾਰੇ ਨਹੀਂ ਆਪਾਂ ਹੁਣ ਉਹ ਆਉਣਾ ਇੱਧਰ
ਇਹਦਾ ਪਰਸੋਂ ਨੂੰ ਕਣਕ ਬੀਜ ਦੇਣੀ ਆ ਤੇਜੀ ਨੇ।
ਨਾ, ਇਹਦਾ ਵਾਹਣ ਭਰਨਾ ਪਊਗਾ, ਗਿੱਲ ਨਹੀਂ, ਨਾਲੇ ਡੀਏਪੀ ਮਿਲ ਜੂ ਜਦ ਤੱਕ ਆਰਾਮ ਤੇ।
ਉੱਥੇ ਦੇਖੋ ਬਾਈ ਮਸ਼ੀਨ ਕੱਢਦੀ ਆ, ਇੱਥੇ ਇੱਕ ਸੋਕਾ ਲੱਗ ਗਿਆ। ਸੋਕਾ ਨਹੀਂ, ਪਤਾ ਨਹੀਂ ਕੀ ਕਹਿ ਸਕਦੇ ਉਹਨੂੰ, ਜੀਰੀ ਨੂੰ ਇੱਕ ਰਾਤ ਮਤਲਬ ਭੁੱਜ ਜੇ ਗਈ ਦੀ। ਉੱਥੇ ਮਸ਼ੀਨ ਕੱਢ ਰਹੀ ਆ, ਧਰਤੀ ਤੇ ਗਿੱਲੀ ਪਈ ਆ। ਕਿਹੜੀ ਚੈਨ ਖੁੱਲ ਗਈ? ਕੀ ਹੋ ਗਿਆ? ਪਿੰਨ ਨਿਕਲ ਗਈ। ਟਾਈਮ ਨਾਲ ਆ ਜਾ। ਲਓ ਵੀ ਬਾਈ, ਆਲੂਆਂ ਦੀ ਵਾਹੀ ਕਰ ਰਿਹਾ ਦੂਜੇ ਮੀਡੀਅਮ ਚ, ਲਿਫਟ ਪੂਰੀ ਥੱਲੇ ਲਾ ਕੇ, ਜਿੰਨੀ ਹੌਰਨ ਖਿੱਚਦਾ ਪੂਰੀ ਐਨ ਥੱਲੇ ਨੇ ਬਾਈ। ਹਲ ਡੂੰਘੇ ਫੇਰਨੇ ਪੈ ਰਹੇ ਨੇ ਹੁਣ, ਕਿਉਂਕਿ ਪਹਿਲਾਂ ਉੱਦਣ ਮਸ਼ੀਨ 'ਚ ਪਰਾਲੀ ਫਸੀ ਗਈ। ਹੁਣ ਡੂੰਘੇ ਹਲ ਫੇਰ ਕੇ ਪਰਾਲੀ ਬਾਹਰ ਨਿਕਲ ਜਾਂਦੀ ਹੈ ਜਿਹੜੀ ਮਾੜੀ ਮੋਟੀ ਹੈਗੀ ਆ। ਦੂਜੇ ਮੀਡੀਅਮ 'ਚ ਚੱਲ ਰਿਹਾ ਅਠਾਰਾਂ ਉੱਨੀ ਸੌ ਚੱਕਰ ਤੇ। ਲਿਫਟ ਕੰਟਰੋਲ ਬਹੁਤ ਰਿਹਾ ਇਹਦਾ। ਹੁਣ ਦੇਖੋ ਆਪਣੇ ਆਪ ਲਿਫਟ ਕੰਟਰੋਲ ਕਰੀ ਜਾ ਰਿਹਾ। ਪੰਦਰਾਂ ਹਲ ਨੇ ਕਿਉਂ ਬਈ। ਇੱਕ ਬੈਠਣ ਨੂੰ ਬਹੁਤ ਕੰਫਰਟੇਬਲ ਹੈ ਇਹ। ਕੋਈ ਮਤਲਬ ਸੀਟ ਪਤਾ ਨਹੀਂ ਕਿਵੇਂ ਵੀ ਐਂ ਉਹ ਲੱਗਦਾ ਵੀ ਜਿਵੇਂ ਕਾਰ 'ਚ ਬੈਠਾ ਬੰਦਾ ਜਾਂ ਟਰੈਕਟਰ ਤੇ ਬੈਠਾ, ਇੰਨਾ ਮਤਲਬ ਕੰਫਰਟੇਬਲ ਆ। ਚਲਾਵਾ ਵੀ ਇਹਦਾ, ਮੂਹਰਲੇ ਟਾਇਰ ਵੱਡੇ ਪਾਉਣ ਦਾ ਬਹੁਤ ਫਾਇਦਾ ਬਾਈ, ਝੂਟਾ ਨਹੀਂ ਪੈਂਦਾ ਜਮੇ, ਟਰੈਕਟਰ ਉੱਭੜਦਾ ਨਹੀਂ ਹੈਗਾ, ਚਾਹੇ ਹੈਰੋਂ ਤੇ ਚਾਹੇ ਹਲਾਂ ਤੇ, ਜਮਾ ਹੀ ਨਹੀਂ ਉੱਭੜਦਾ। ਲਓ ਵੀ ਬਾਈ, ਇੱਧਰ ਵੀ ਕੰਮ ਤਿਆਰ ਆ, ਰੋਟਾਵੇਟਰ ਮਾਰ ਰਿਹਾ ਚਾਚਾ। ਸੱਤੇ ਹੁਣੀ ਗਏ ਹੋਇਆ ਬਾਈ ਬੀ ਕਢਾਉਣ ਆਲੂ ਦਾ। ਹੁਣ ਇਹਦੇ ਤੇ ਵੀ ਦੇਖਦੇ ਆ ਸੁਹਾਗਾ ਹੁਣ ਮਾਰੀਏ ਕਿ ਫੇਰ ਮਾਰੀਏ। ਬਣਾਤੀ ਫੱਕ ਦੇਖੋ, ਫੁੱਲ ਘੈਂਟ ਬਣ ਗਈ ਜ਼ਮੀਨ ਬਾਬੇ। ਬਾਕੀ ਇੱਧਰ ਫਿਰਦਾ ਝੋਟਾ ਬੁੱਕ ਦਾ ਅੱਠ ਪਚਵੰਜਾ। ਪਹਿਲਾਂ ਸੁਹਾਗਾ ਮਾਰਦਾ ਸੀ ਹਲ ਫੇਰ ਕੇ, ਐਂਟਰ ਨਾਲ ਯਾਰ ਵੱਜਦਾ ਨਹੀਂ ਉਵੇਂ ਰੋਟਾਵੇਟਰ ਉਰੇ, ਮਤਲਬ ਇਹ ਵੱਡਾ ਥੋੜਾ ਜਿਹਾ, ਤਾਂ ਕਰਕੇ ਹੁਣ ਇਹਦੇ ਮਗਰ ਪਾਤਾ। ਹਾਂ ਹੁਣ ਆਲੂ ਬੀਜ ਕੇ ਫਿਰ ਜੀਰੀ ਵੱਢਾਂਗੇ ਬਾਕੀ ਦੀ। ਉਹ ਪਹਿਲਾਂ ਆਲੂ ਬੀਜਦੀ ਆ, ਫਿਰ ਉਸ ਤੋਂ ਬਾਅਦ ਜੀਰੀ ਵੱਢਾਂਗੇ। ਸੁਹਾਗਾ ਪਾ ਲਈਏ ਹੁਣ ਸੁਹਾਗਾ। ਹੁਣ ਦੇਖਦੇ ਆ ਪਹਿਲਾਂ ਉਰੇ ਮਾਰਨਾ ਸੁਹਾਗਾ ਕਿ ਉਧਰ, ਜਿੱਧਰ ਮੈਂ ਹਲ ਫੇਰ ਰਿਹਾ ਸੀ। ਲਓ ਵੀ ਬਾਈ, ਰੋਟਾਵੇਟਰ ਮਾਰ ਰਿਹਾ, ਸਵੇਰੇ ਆਲੂ ਬੀਜਣੇ ਆ ਉਰੇ। ਸੱਤਾ ਕਹਿੰਦਾ ਰੋਟਾਵੇਟਰ ਗੱਡ ਕੇ ਮਾਰੀ, ਮਹਾ ਦੋਹੇ ਲੀਵਰ ਥੱਲੇ ਹੀ ਛੱਡ ਦਿੰਨੇ ਆ। ਇੱਕ ਵਾਰ ਹੋਰ ਮਾਰ ਦਾਂਗੇ, ਦੋ ਵਾਰ ਮਾਰ ਦਾਂਗੇ। ਲੀਵਰ ਆਪਾਂ ਦੋਹੇ ਥੱਲੇ ਹੀ ਛੱਡਦੇ। ਜ਼ਮੀਨ ਪੂਰੀ ਵਧੀਆ ਬਣਾ ਦੇਣੀ ਆ। ਇਹ ਚ ਰੋੜੇ ਜਿਹੇ ਹੋ ਗਏ ਮੀਂਹ ਕਰਕੇ ਨਾ, ਜਿਹੜੀ ਮਿੱਟੀ ਪਹਿਲਾਂ ਭੁਰ ਗਈ ਦੀ, ਸਾਰੀ ਬਾਹੀ ਖਰਾਬ ਹੋ ਗਈ। ਹੁਣ ਦੁਬਾਰੇ ਫੇਰ ਮਤਲਬ ਸਾਰੀ ਨਵੇਂ ਸਿਰੇ ਬਾਹੀ ਕਰਨੀ ਪੈ ਰਹੀ ਆ। ਕਿੱਲ ਵੀ ਘਟ ਗਈ ਥੋੜੀ ਜਿਹੀ। ਜੀਰੀ ਵੱਢਣ ਲੱਗ ਗਏ ਨਾ ਕੁਛ, ਅੱਜ ਬਈਏ ਨਹੀਂ ਵਿਹਲੇ ਦੀ, ਨਹੀਂ ਤਾਂ ਅੱਜ ਬੀਜਣੇ ਦੀ ਆਲੂ, ਫਿਰ ਰਾਤ ਬਾਹਾਂ ਦੇ। ਚਲੋ ਜੋ ਸਮੇਂ ਤੇ ਮਤਲਬ ਪਰਮਾਤਮਾ ਦਾ ਹੁਕਮ ਆ ਜਿਹੜਾ, ਉਹ ਉਦੋਂ ਹੀ ਹੋਣਾ। ਜਿਹੜਾ ਕੰਮ ਪਰਮਾਤਮਾ ਨੇ ਤੈਅ ਕੀਤਾ ਹੋਇਆ ਜਿਹੜੇ ਸਮੇਂ ਤੇ, ਉਹ ਉਦੋਂ ਹੀ ਹੋਣਾ। ਆਪਣੇ ਹੱਥ ਕੁਛ ਨਹੀਂ। ਆਪਾਂ ਲੱਖ ਕਹੀ ਜਾਈਏ ਵੀ ਆਪਾਂ ਐ ਕਰਨਾ ਐ ਕਰਨਾ, ਹੋਣਾ ਉਹ ਆ ਜੋ ਪਰਮਾਤਮਾ ਨੇ ਕਰਨਾ। ਰੋਟਾਵੇਟਰ ਦੇ ਬਾਈ ਬਲੇਡ ਬਦਲਣ ਵਾਲੇ ਤਾਂ ਉਹ ਪੱਤੀਆਂ ਛੁਰੀਆਂ ਕੱਲ ਨੂੰ ਦੇਖਦੇ ਆ, ਬਦਲਦੇ ਆ। ਸੱਤੇ ਨੂੰ ਮੈਂ ਬਹੁਤ ਦਿਨਾਂ ਦਾ ਕਹੀ ਜਾਂਦਾ ਵੀ ਲੈ ਆ ਲੈ ਆ ਬਦਲ ਦੀਏ, ਬਸ ਉਹੀ ਘੋਲ। ਹੁਣ ਵੀ ਉਹ ਮਲੋਹ ਗਿਆ ਵਾ, ਬੀ ਲੈਣ ਹਲੇ ਤੱਕ ਨਹੀਂ ਆਇਆ। ਮੰਡੀ 'ਚ ਜੀਰੀ ਪਈ ਆ, ਕੰਡਾ ਚੱਲ ਰਿਹਾ ਬਾਈ, ਕੰਮ ਵਾਹਵਾ ਹੀ ਸਿਰ ਤੇ ਹੋਇਆ ਵਿਆ। ਬਾਕੀ ਉਧਰ ਵੀ ਬਾਹੀ ਚੱਲ ਰਹੀ ਆ, ਉਧਰ ਹਲ ਫੇਰ ਰਿਹਾ ਚਾਚਾ ਹੁਣ। ਹਲ ਫੇਰ ਕੇ ਹੁਣ ਸੁਹਾਗਾ ਮਾਰਨਾ ਉਧਰ ਰਾਤ ਨੂੰ, ਇਹ ਤਿਆਰ ਕਰਕੇ ਡਨ ਕਰ ਦੇਣੀ ਆ ਜ਼ਮੀਨ। ਦੇਖੋ ਇੱਧਰ ਕਿਵੇਂ ਆ, ਇੱਧਰ ਕਿਵੇਂ ਆ, ਖੜ ਕੇ ਲਾਈਟ ਲਾ ਕੇ ਦਿਖਾਉਣਾ ਤੁਹਾਨੂੰ। ਆਹ ਦੇਖੋ ਹੁਣ ਆਉਂਦਾ ਨਾ ਮਲਾਈ। ਲਓ ਵੀ ਬਾਈ, ਕੱਲਾ ਹਲਾ ਜਿਹੜਾ ਉਹ ਆਪਾਂ ਫੇਰ ਰਹੇ ਆ, ਆਪਾਂ ਨਵਾਂ ਲਿਆਂਦਾ ਸੀ ਇਹ, ਨਾਲੇ ਮਤਲਬ ਯੋ ਰਿਹਾ ਪੂਰਾ ਕਹਿ ਲੋ ਵੀ ਹਾਂ ਵੀ ਟੁੱਟਦਾ ਡਰਦਾ ਤਾਂ ਨਹੀਂ, ਪੂਰਾ ਚੈੱਕ ਕਰ ਰਿਹਾ। ਦੇਖੋ ਪਹਿਲੇ ਹਾਈ 'ਚ ਪਤਾ ਲੱਗ ਜਾਂਦਾ ਪਹਿਲਾਂ ਹੀ ਸੰਦ ਦਾ ਵੀ ਚਾਲ ਚੱਲ ਜੂ ਆਪਣੀ ਕਿ ਨਾ। ਉਹ ਨੂੰ ਅੱਜ ਕਾਮਯਾਬ ਕਰ ਦੇਣਾ ਹੈ, ਪਾਸ ਜਾਂ ਫੇਲ, ਕਿਉਂਕਿ ਪਹਿਲੇ ਦਿਨ ਜੋ ਲਵੇ ਸੰਦ ਨੂੰ ਅਗਲੇ ਦੀ ਜ਼ਿੰਮੇਵਾਰੀ ਹੁੰਦੀ ਆ। ਫੁੱਲ ਸੰਘਣਾ ਰੱਖ ਕੇ ਫੇਰ ਰਿਹਾ ਬਾਈ, ਆਲੂ ਵਾਲੇ ਖੇਤ 'ਚ ਤਾਂ ਸੰਘਣਾ ਰੱਖ ਕੇ ਫੇਰਨ ਦਾ ਫਾਇਦਾ। ਤਾਰਤਾ ਰੰਗ ਰੁੰਗ ਸਾਰਾ ਆ ਚੱਕੋ।
ਚਲੋ ਟਰੈਕਟਰ ਨੂੰ ਤਾਂ ਕੀ ਪਰਵਾਹ, ਇਹਨੂੰ ਚੈਕਿੰਗ ਕਰ ਰਹੇ ਹਾਂ ਆਪਾਂ ਵੀ ਕਿਤੇ। ਵਾਹ ਜੀ ਵਾਹ, ਧਰਤੀ ਪਾੜ ਮਤਲਬ ਕੰਮ ਬਾਹਲਾ ਉਲਝਿਆ ਪਿਆ ਉਧਰ। ਹੁਣ ਕਪੈਨ ਆਉਣ ਵਾਲੀ ਆ। ਕੱਲ ਕਪੈਨ 'ਚ ਥੋੜੀ ਜਿਹੀ ਦਿੱਕਤ ਆ ਗਈ ਤੀ, ਅੱਧ ਵਿਚਾਲੇ ਰਹਿ ਗਈ ਤੀ ਜੀਰੀ। ਤੇ ਹੁਣ ਉੱਡਣੇ ਜਹਾਜ਼ ਮਗਰ ਪਾ ਦੀ ਮਸ਼ੀਨ, ਇਹਦੇ ਮਗਰ ਟਰਾਲੀ 'ਚ ਬੀ ਲੈ ਕੇ ਜਾਂਦੇ ਆ। ਤੇ ਉਧਰ ਚੱਲਿਆ ਹੁਣ ਚਾਚਾ ਕੱਲਾ ਹਲ ਫੇਰਨ। ਕੱਲਾ ਹਲ ਆਪਣਾ ਆਪਾਂ ਕਾਮਯਾਬ ਕਰਤਾ। ਕਾਮਯਾਬ ਆ ਬਈ ਆਪਣਾ ਕੱਲਾ ਹਲ, ਹੁਣ ਤਾਂ ਨਹੀਂ ਟੁੱਟਦਾ। ਜੋ ਲਿਆ ਪੂਰਾ ਹੈ ਹੈ
ਚਲਾਉਣਾ ਤਾਂ ਨਹੀਂ ਇਹ, ਚਲਾ ਕੇ ਦੇਖਦਾ।
ਨਾ ਮੈਂ ਜੋ ਹੋਇਆ ਪੂਰਾ।
ਉਹ ਜੋ ਪਾਨਾ ਲਿਆ ਕੱਢ ਕੇ ਯਾਰ ਮਾੜਾ ਜਿਹਾ, ਆਪਾਂ ਨਟ ਹੀ ਨਹੀਂ ਪੈਂਦਾ, ਆਹ ਪੈਂਦਾ ਨਹੀਂ ਇਹਦਾ।
ਕੀ ਹੋ ਗਿਆ ਨਾਟਕ ਕਿਵੇਂ?
ਆ ਨਟ ਢਿੱਲਾ ਕਰ ਲਾਂਗੇ ਥੋੜਾ ਜਿਹਾ, ਮੂੰਹ ਖੁੱਲ ਜੂਗਾ, ਫਿਰ ਬਾਸਲਾ ਪਾ ਕੇ ਕੱਸ ਦਾਂਗੇ ਉਰੇ।
ਅੱਛਾ ਠੀਕ ਹੈ, ਹੁਣੇ ਬਾਸਲਾਂ ਪਾ ਕੇ ਕੱਸ ਦੇ, ਪੱਕਾ ਕੰਮ ਕਰਦੇ ਹੁਣੇ।
ਨਾ ਪੈ ਜਿਆ ਕਰੂ ਫਿਰ।
ਲਓ ਜੀ ਬਾਬਿਓ, ਸਿੰਗਲ ਹਲ ਵੀ ਬਾਈ ਆਪਾਂ ਨੇ ਚਾਲੂ ਕਰਕੇ ਦੱਸ ਦੇਖ ਲਿਆ ਅੱਜ ਕਿਵੇਂ ਚੱਲਿਆ ਜੰਦਰ ਸਿੰਗਲ ਹਲ ਫਿਰ।
ਪੂਰਾ ਵਧੀਆ।
ਤੇ ਪਹਿਲਾਂ ਬਾਈ ਉਰੇ ਫੇਰਤਾ, ਹੁਣ ਉਧਰ ਡਹਿਰ ਫੇਰਨ ਗਿਆ ਵਾ ਲਾਣੇਦਾਰ, ਉਰੇ ਹੁਣ ਸਵਾਗਾ ਮਾਰ ਰਿਹਾ ਬਾਈ।
ਹੂੰ
ਕਿਉਂ ਆਇਆ ਜੇ ਇਹਨੂੰ ਆਪਾਂ ਪਹਿਲਾਂ ਫੇਰਦਾ ਨੇ ਆ, ਫੇਰ ਤਾਂ ਟਰੈਕਟਰ ਨਾਲੇ ਫੇਰ ਲੀਹਾਂ ਦੱਬੀਆਂ ਜਾਂਦੀਆਂ ਨੇ ਹਨਾ।
ਹਾਂ,
ਇਹਨੂੰ ਮੌਕੇ ਤੇ ਹੀ ਫੇਰੇ। ਵੈਸੇ ਪਲਾਓ ਵੀ ਮਾਰਿਆ ਵਾ ਦੀ, ਉਹ ਚੱਲ ਨਵੇਂ ਦੇ ਚਾਓ ਕਰਕੇ ਤੇਜੀ ਕਹਿੰਦਾ ਚੱਲ ਫੇਰਦਾ ਨੇ ਆ।
ਤੇ ਨਾਲੇ ਇੱਕ ਗੱਲ ਹੋਰ ਆ, ਜਿਹੜਾ ਸੁਹਾਗਾ ਏ ਇਹਨੂੰ ਥੋੜਾ ਜਿਹਾ ਦਿਨ ਚੜੇ ਮਾਰੇ ਜਾਂ ਧੂੜ ਉੜਨ ਲੱਗ ਜੇ।
ਹਾਂ ਹਾਂ,
ਜਦ ਆਪਾਂ ਸਵੇਰੇ ਸੁਹਾਗਾ ਮਾਰ ਦਿੰਨੇ ਆ ਤਾਂ ਇਹ ਲਿਪ ਵੀ ਲੱਗਦੀ ਇਹਨੂੰ ਅਰ ਜਮਾ ਵੀ ਦਿੰਦਾ।
ਜਮਾ ਆਂਦਾ, ਭਾਰੀ ਆ ਨਾ ਸਵਾਗਾ।
ਸੁਹਾਗੇ ਦੀ ਸਫਾਈ ਵੀ ਨਹੀਂ ਆਉਂਦੀ ਸਵੇਰੇ ਸਾਜਰੇ, ਲਿਪ ਲੱਗਦੀ ਆ ਇਹਨੂੰ।
ਆ ਆ ਹੁਣ ਦੇਖ ਲਓ, ਆ ਦੇਖ ਲਓ ਹੁਣ ਬਾਈ, ਹੁਣ ਆਪਾਂ ਨੇ ਜ਼ਮੀਨ ਐਨ ਪੂਰੀ ਵਧੀਆ ਤਿਆਰ ਹੋ ਗਈ ਇਹ।
ਹੁਣ ਸਫਾਈ ਪੂਰੀ ਆਉਂਦੀ ਆ। ਹੂੰ
ਵੈਸੇ ਬਾਈ ਥੋੜਾ ਜਿਹਾ ਪੀਲਕਾ ਥਾਂ ਆ, ਬਾਹੀ ਦਾ ਬਹੁਤ ਹੈ। ਰਾਤ ਤੇਜੀ ਨੂੰ ਵੀ ਮੈਂ ਕਿਹਾ ਸੀ।
ਪੀਲ ਕਾ ਤਾਂ ਇਹਦਾ ਪਲਟਾਉਣ ਕਰਕੇ ਥੱਲੋਂ ਮਿੱਟੀ ਦਾ ਰੰਗ ਬਦਲ ਗਿਆ ਇਹਦਾ, ਜਮਾ ਪੀਲੀ ਮਿੱਟੀ ਆ।
ਹਾਂ ਆਹ ਦੇਖ ਲਓ, ਮੈਂ ਰਾਤ ਤੇਜੀ ਨੂੰ ਕਿਹਾ ਸੀ, ਮੈਂ ਕਿਹਾ ਚਾਹੇ ਟਾਈਮ ਵੱਧ ਲੱਗ ਜਾਵੇ, ਚਾਹੇ ਦੂਏ ਲੋਚੇ ਲਾ ਕੇ ਫੇਰੀ ਰੂਟਾਵੇਟਰ ਐਨ ਪੂਰਾ ਤਸੱਲੀ ਕਰਾ ਕੇ।
ਪੂਰੀ ਤਸੱਲੀ ਕਰਾ ਦੇ ਪੂਰੀ।
ਤੇ ਇੱਧਰ ਬਾਈ ਮਸ਼ੀਨ ਦੀ ਸਫਾਈ ਕਰ ਰਿਹਾ।
ਪਹਿਲਾਂ ਪਹਿਲਾਂ।
ਉਦਾਂ ਬਾਈ ਥੋੜੀ ਜਿਹੀ ਕਾਹਲੀ ਦੀ, ਨਹੀਂ ਤਾਂ ਮੈਂ ਮੌਕੇ ਤੇ ਕਰਦਾ ਨਾ ਹੁੰਨਾ ਕੰਮ। ਇਹਦੇ ਬਾਈ ਜ਼ਰੂਰੀ ਆ ਦੋ ਕਿੱਲੇ ਬੀਜ ਕੇ ਨਾ, ਕਿਉਂ ਜਿਹੜੀ ਬਾਈ ਮਿੱਟੀ ਮੁੱਟੀ ਹੁੰਦੀ ਆ ਉਹ ਇਹਦੇ ਇੱਥੇ ਜੰਮ ਜਾਂਦੀ ਆ ਥੱਲੇ। ਕੋਈ ਗਲਿਆ ਵਾ ਆਲੂ ਹੁੰਦਾ ਜਾਂ ਕੋਈ ਵਿੱਚ ਬੜੇ ਸਾਈਜ਼ ਦਾ ਆਲੂ ਹੁੰਦਾ, ਫਿਰ ਉਹ ਇਹਦੇ ਵਿੱਚ ਖੜ ਜਾਂਦਾ, ਫਿਰ ਦਿੱਕਤ ਆਉਂਦੀ ਆ ਆਲੂ ਚੱਕਣ ਨੂੰ ਇਹਨੂੰ ਹਨਾ। ਆਹ ਤੁਸੀਂ ਦੇਖ ਲਓ ਆਲੂ ਚੱਕੇ ਹੋਏ ਇਹਦੇ ਹਨਾ। ਤੇ ਹੁਣ ਸਫਾਈ ਕਰਕੇ ਦੁਬਾਰੇ ਫੇਰ ਪਾਉਣੇ ਆ।
ਆਲੂ ਦੀ ਬਿਜਾਈ ਚੱਲ ਰਹੀ ਆ, ਸੱਤਾ ਭਾ ਬੀਜ ਰਿਹਾ ਆਲੂ। ਸਰੀਰ ਥੋੜਾ ਡਾਊਨ ਹੋਇਆ ਪਿਆ ਕਿਉਂਕਿ ਦੋ ਤਿੰਨ ਰਾਤਾਂ ਹੋ ਗਏ ਸੁੱਤੇ ਨਹੀਂ, ਬਾਹੀ ਕਰਦੇ ਹੁੰਨੇ ਆ। ਆ ਨੀਂਦ ਆ ਰਹੀ ਅੱਜ ਤਾਂ। ਅੱਜ ਕੋਈ ਸਵੇਰੇ ਸਾਜਰੇ ਉੱਠ ਖੜਦੇ ਆ, ਸਵੇਰੇ ਜੀਰੀ ਸਿੱਟਣ ਜਾਂਦਾ ਹੁੰਦਾ, ਦਿਨ 'ਚ ਜੀਰੀ ਵੱਢੀ ਜਾਂਦੇ ਦੀ, ਰਾਤ ਨੂੰ ਜ਼ਮੀਨ ਦੀ ਵਾਹੀ ਕਰਨ ਲੱਗ ਜਾਂਦੇ ਦੀ।
ਬੀ ਦੇਖਦੇ ਹੁਣ ਕਿੰਨਾ ਕੁ ਇਹ ਸਾਰੂਗਾ ਕਿ ਨਾ। ਇਹ ਜਿਹੜਾ ਆਪਾਂ ਬੀ ਤਿਆਰ ਕਰਨਾ ਸੀ, ਉਹ ਇੱਥੋਂ ਲਿਆਂਦਾ ਸੀ ਆਪਾਂ ਸਟੋਰ ਚੋਂ ਭਮਾਰ ਸੀ, ਉਹ ਆ ਇਹ ਦੂਜਾ ਘਰੇ ਪਿਆ ਹਾਪੜ ਵਾਲਾ ਜਿਹੜਾ ਅਮਲੋਹ ਤੋਂ ਲਿਆਂਦਾ, ਉਹਦੇ ਵੀ ਹੋਰ ਇੱਕ ਵਾਰ ਫੇਰ ਵਗ ਗਿਆ ਦੀ ਟਰਾਲੀ ਭਰ ਲੈਂਦੀ ਸੱਤੇ ਨੇ ਇੱਕ ਟਰਾਲੀ ਹੋਰ, ਉਹ ਸ਼ਾਇਦ ਇਹਨੇ ਬਣਾਈ ਹੋਣੀ ਵੀਡੀਓ, ਪਤਾ ਨਹੀਂ ਨਾ। ਉਹਦੀ ਵੀ ਕੱਲ੍ਹ ਨੂੰ ਕਰਦੇ ਆ ਬਿਜਾਈ, ਕੱਲ੍ਹ ਨੂੰ, ਪਰ ਨਹੀਂ ਕੱਲ੍ਹ ਨੂੰ ਪਾਣੀ ਲਾਉਣਾ ਆਲੂਆਂ ਨੂੰ, ਪਰਸੋਂ ਨੂੰ ਕਰਾਂਗੇ। ਕੱਲ੍ਹ ਨੂੰ ਨਾਲੇ ਇਹਨਾਂ ਨੂੰ ਪਾਣੀ ਲਾ ਦੇਣਾ, ਨਾਲੇ ਉੱਧਰ ਬੀਜੇ ਦੀ ਜਿਹੜੇ ਉਹ ਉਹਨਾਂ ਨੂੰ ਲਾ ਦੇਣਾ। ਫਿਰ ਦੇਖਦੇ ਜਦੋਂ ਇਹ ਬੰਦੇ ਵਿਹਲੇ ਹੁੰਦੇ ਆਪਣੇ ਵਾਲੇ, ਉਦੋਂ ਕਰਾਂਗੇ ਬਿਜਾਈ। ਥੋੜ੍ਹੀ ਗਿੱਲ ਘੱਟ ਗਈ ਦੀ ਵੈਸੇ, ਗਿੱਲ ਠੀਕ ਵੀ ਲੱਗ ਰਹੀ ਹੈ, ਵਿੱਚ ਵਿੱਚ ਦੈੜੀਆਂ ਜੀਆਂ 'ਚ ਕਿਸੇ 'ਚ ਘੱਟ ਆ। ਜਿਵੇਂ ਆਹ ਦੇਖੋ, ਇਹ ਖੇਤ ਜਣੀ ਉੱਚਾ ਸੀ ਇਹਦੀ, ਫਿਰ ਮੈਂ ਵੱਟ ਚੱਕਤੀ ਦੀ ਬਾਹ ਕੇ ਇੱਕੇ ਕਰਤਾ ਸੀ, ਮੈਂ ਬਾਅਦ 'ਚ ਪਾ ਲਾਂਗੇ। ਉੱਥੇ ਇੱਕ ਥੋੜ੍ਹੀ ਜਿਹੀ ਉਹ ਦੈੜੀ ਜਿਹੀ 'ਚ ਘੱਟ ਦੀ ਖੁੱਡ ਨਹੀਂ ਉੱਥੇ ਖੜ੍ਹੇ ਸਮਾਰ ਕੇ ਪਾਣੀ ਦੇ ਕੇ ਨਾ ਉੱਥੇ ਹੁਣ ਇਹਨੂੰ ਆਲੂ ਨੂੰ ਜਦੋਂ ਜਰਮੀਨੇਸ਼ਨ ਹੋ ਗਈ, ਇਹੀ ਮਸ਼ੀਨ ਨਾਲ ਖੁੱਡ ਵਿੱਚੋਂ ਇਹਦੀਆਂ ਪੱਤੀਆਂ ਖੋਲ੍ਹ ਕੇ ਦੁਬਾਰੇ ਕੱਢ ਦਾਂਗੇ ਜੇ ਲੋੜ ਪਈ, ਜੇ ਢਹੇ ਮਤਲਬ, ਨਹੀਂ ਤਾਂ ਇੱਕਣੇ ਚੱਲ ਜਾਣਾ ਕੰਮ। ਚਲੋ।